ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰਾਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ।
ਮੈਂਗਲ ਮਨ ਸਥੂਲ ਹੈ ਬਹੁਤ ਮੋਟਾ, ਭਗਤੀ ਪੀੜੀ ਗਲੀ ਜੋ ਨਾ ਲੰਘ ਹੋਵੇ। ਪੰਜੇ ਸ਼ਤਰੂ ਨਾ ਜਿੱਤੇ ਜਾਣ ਸਾਤੋ, ਦਿਨੇ ਰਾਤ ਜੋ ਇਹਨਾਂ ਨਾਲ ਜੰਗ ਹੋਵੇ। ਜਨਮਾਂ ਜੁਗਾਂ ਦਾ ਮਨ ਹੈ ਹੋਇਆ ਕਾਲਾ, ਤੇ ਸਾਤੋ ਇਸ ਦਾ ਕੋਰਾ ਨਾ ਰੰਗ ਹੋਵੇ। ਮਨ ਮੰਦਰ ਦੇ ਅੰਦਰ ਅਗਿਆਨ ਨੇਰਾ, ਤੇ ਸਾਤੋ ਗਿਆਨ ਦਾ ਦੀਵਾ ਨਾ ਡੰਗ ਹੋਵੇ। ਮਨ ਘੜ ਤਾਂ ਹੋਰ ਹੈ ਘੜੀ ਜਾਂਦਾ, ਨਾਮ ਜਪ ਕੇ ਨਾ ਮਸਤ ਮਲੰਗ ਹੋਵੇ। ਦਾਸਾ ਭਾਵ ਨਾ ਗਰੀਬੀ ਨਾ ਕੋਲ ਸਾਡੇ, ਵਿੱਚ ਹਉਮੈ ਦੇ ਭਗਤੀ ਹੈ ਭੰਗ ਹੋਵੇ। ਨਦੀ ਟੱਪ ਕੇ ਅਸੀਂ ਜੋ ਪਾਰ ਹੋਈਏ, ਵੱਡੀ ਮਾਰਨਾ ਸਾਤੋ ਸਲੰਗ ਹੋਵੇ। ਸ਼ਰਧਾ ਭਾਵਨਾ ਨਾਮ ਦੀ ਮੰਗ ਸਾਡੀ, ਸ਼ਰਧਾ ਭਾਵਨਾ ਨਾਮ ਦੀ ਮੰਗ ਸਾਡੀ, ਸੱਚੇ ਪਾਤਸ਼ਾਹ ਪੂਰੀ ਏ ਮੰਗ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਸਭ ਸੰਗਤ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਅੰਮ੍ਰਿਤਮਈ ਬਚਨ ਸਰਵਣ ਕੀਤੇ ਹਨ। ਵਡਭਾਗੀ ਹੋ, ਵੱਡਿਆਂ ਭਾਗਾਂ ਵਾਲੇ ਹੋ, ਬਾਬਾ ਜੀ ਦੇ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਭਰਨ ਦਾ ਸਮਾਂ ਸੁਭਾਗ ਪ੍ਰਾਪਤ ਹੋਇਆ ਹੈ। ਬੜੇ ਵੱਡੇ ਭਾਗ ਹਨ। ਬਾਬਾ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੋ, ਮਿਹਰਾਂ ਕਰੋ। ਸੱਚੇ ਪਾਤਸ਼ਾਹ ਸਾਨੂੰ ਤੁਹਾਡੇ ਚਰਨਾਂ ਵਿੱਚ ਅਰਦਾਸ ਕਰਨ ਦੀ ਜਾਚ ਆ ਜਾਵੇ। ਮੰਦੇ ਹਾਂ, ਚੰਗੇ ਹਾਂ, ਤੁਹਾਡੇ ਹਾਂ, ਤੁਹਾਡਿਆਂ ਦੀ ਤੁਹਾਨੂੰ ਲਾਜ।
ਸਿਰ ਤੇ ਹੱਥ ਰੱਖੋ, ਸਮੱਤ ਬਖਸ਼ੋ, ਸਿੱਧੇ ਰਸਤੇ ਪਾਓ, ਸਰਬ ਭੁੱਲਾਂ ਮਾਫ ਕਰੋ। ਧੰਨ ਬਾਬਾ ਜੀ, ਆਪ ਜੀ ਕਿਰਪਾ ਕਰੋ, ਮਿਹਰਾਂ ਕਰੋ ਸੱਚੇ ਪਾਤਸ਼ਾਹ। ਬਾਬਾ ਜੀ ਦਾ ਬਚਨ ਆ, ਬਾਬਾ ਜੀ ਕਹਿੰਦੇ ਅਰਦਾਸ ਸਭ ਦੀ ਸੁਣੀ ਜਾਂਦੀ ਹੈ, ਪ੍ਰਵਾਨ ਉਹਦੀ ਹੋਇਆ ਜਿਹਦੇ ਪੁੰਨ ਹਨ। ਬਾਬਾ ਜੀ ਕਹਿੰਦੇ ਪੁੰਨੀ ਜੀਵ ਦੀ ਅਰਦਾਸ ਗੁਰੂ ਸਾਹਿਬ ਨੇੜੇ ਹੋ ਕੇ ਸੁਣਦੇ ਹਨ। ਆਪਾਂ ਸਵਾਰਥੀ ਹਾਂ, ਕਲਯੁਗੀ ਜੀਵ ਹਾਂ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਆ, ਸੱਚੇ ਪਾਤਸ਼ਾਹ ਸਾਡੀ ਅਰਦਾਸ ਦੇ ਵਿੱਚ ਚਤਰਾਈ ਹੈ, ਚਲਾਕੀ ਹੈ, ਕਿਰਪਾ ਕਰੋ ਸਾਨੂੰ ਸੋਝੀ ਬਖਸ਼ੋ, ਅਰਦਾਸ ਕਰਨ ਦਾ ਬਲ ਬਖਸ਼ੋ। ਚਲਾਕੀਆਂ ਨਾਲ ਬਾਬਾ ਜੀ ਕਹਿੰਦੇ ਪ੍ਰਭੂ ਦੀ, ਰੱਬ ਦੀ ਪ੍ਰਾਪਤੀ ਨਹੀਂ ਹੁੰਦੀ। ਇੱਕ ਵਾਰ ਦਾ ਜ਼ਿਕਰ ਹੈ, ਅੱਜ ਹੀ ਧੰਨ ਧੰਨ ਬਾਬਾ ਜੀ ਦੇ ਅੰਮ੍ਰਿਤਮਈ ਬਚਨ ਸਨ। ਬਾਬਾ ਜੀ ਜਲੰਧਰ ਦੇ ਬਚਨ ਸੁਣਾ ਰਹੇ ਸਨ ਪਿਆਰੇ ਲਾਲ ਦੇ। ਬਾਬਾ ਜੀ ਜਲੰਧਰ ਦੀਵਾਨ ਸਜਿਆ ਹੋਇਆ, ਉੱਥੋਂ ਦਾ ਪਿਆਰੇ ਲਾਲ ਜਿਹੜਾ ਰੇਡੀਓ ਦੇ ਉੱਤੇ ਆਰਟਿਸਟ ਸੀ, ਦੂਰਦਰਸ਼ਨ ਤੇ ਪ੍ਰੋਗਰਾਮ ਕਰਿਆ ਕਰਦਾ ਸੀ, ਉਹ ਜਦੋਂ ਦੀਵਾਨ ਦੀ ਸਮਾਪਤੀ ਹੋਈ ਬਾਬਾ ਜੀ ਦੇ ਚਰਨਾਂ ਵਿੱਚ ਭੁਗਤਿਆ ਤੇ ਆ ਕੇ ਮੱਥਾ ਟੇਕਿਆ। ਧੰਨ ਬਾਬਾ ਜੀ ਕਹਿਣ ਲੱਗੇ, ਕਹਿੰਦੇ ਆਓ ਭਾਈ, ਕੀ ਨਾਮ ਹੈ ਤੁਹਾਡਾ? ਤਾਂ ਚਤਰਾਈ ਦੇ ਨਾਲ ਕਹਿਣ ਲੱਗਿਆ, ਬਾਬਾ ਜੀ ਮੈਨੂੰ ਸਾਰੇ ਚਾਚਾ ਚਾਚਾ ਕਹਿੰਦੇ ਨੇ। ਸੋ ਤੁਸੀਂ ਪਿਛਲੇ ਦਹਾਕੇ ਦੇ ਵਿੱਚ ਸੁਣਿਆ ਹੋਣਾ, ਤੀਹ ਪੈਂਤੀ ਸਾਲ ਪਹਿਲਾਂ ਦੀਆਂ ਗੱਲਾਂ। ਉਹ ਰੇਡੀਓ ਦੇ ਉੱਤੇ ਆਉਂਦਾ ਸੀ, ਉਹਨੂੰ ਸਾਰੇ ਚਾਚਾ ਜੀ ਕਰਕੇ ਬੁਲਾਉਂਦੇ ਸੀ। ਉਹ ਚਤਰਾਈ ਦੇ ਨਾਲ ਕਹਿਣ ਲੱਗਾ, ਬਾਬਾ ਜੀ ਮੈਨੂੰ ਸਾਰੇ ਚਾਚਾ ਜੀ ਚਾਚਾ ਜੀ ਕਰਕੇ ਕਹਿੰਦੇ ਹਨ। ਬਾਬਾ ਜੀ ਕਹਿੰਦੇ ਅੱਛਾ, ਕਹਿੰਦੇ ਤੇਰੇ ਘਰਾਂ ਵਾਲੀ ਵੀ ਤੈਨੂੰ ਚਾਚਾ ਕਹਿੰਦੀ ਆ। ਚੁੱਪ ਹੋ ਗਿਆ, ਜਵਾਬ ਨਹੀਂ ਆਇਆ। ਰੱਬ ਮੂਹਰੇ ਕੀ ਜਵਾਬ ਆਉਣਾ। ਤੇ ਬਾਬਾ ਜੀ ਕਹਿੰਦੇ ਕਿੰਨੀ ਕੁ ਉਮਰ ਆ ਤੇਰੀ? ਕਹਿੰਦਾ ਬਾਬਾ ਜੀ ਉਮਰ ਤਾਂ ਮੇਰੀ ਸੱਠ ਸਾਲ ਦੀ ਆ, ਪਰ ਮੈਂ ਤੀਹ ਸਾਲ ਗਿਣਦਾ। ਰਾ- ਰਾਤ ਦਾ ਸਮਾਂ ਮੈਂ ਬਾਰਾਂ ਘੰਟੇ ਦਾ ਨਹੀਂ ਗਿਣਦਾ, ਮੈਂ ਸਵੇਰ ਦਾ ਸਮਾਂ ਹੀ ਗਿਣਦਾ, ਇਸ ਕਰਕੇ ਮੇਰੀ ਉਮਰ ਤੀਹ ਸਾਲ। ਫੇਰ ਚਤਰਾਈ। ਬਾਬਾ ਜੀ ਕਹਿੰਦੇ ਅੱਛਾ, ਕਹਿੰਦੇ ਤੂੰ ਤਾਂ ਤੀਹ ਸਾਲ ਦੀ ਉਮਰ ਕਹਿ ਰਿਹਾ, ਸਾਡੇ ਆਹ ਦੀਵਾਨ ਦੇ ਵਿੱਚ ਇੱਕ ਬਜ਼ੁਰਗ ਆਇਆ, ਇਹ ਹੁਣੇ ਕਹਿਣ ਲੱਗਿਆ, ਕਹਿੰਦੇ ਬਾਬਾ ਜੀ ਮੈਂ ਸਾਰੀ ਜ਼ਿੰਦਗੀ ਐਵੇਂ ਗਵਾ ਲਈ, ਜਿਹੜਾ ਅੱਜ ਦਾ ਜਿਹੜਾ ਸਮਾਂ ਮੇਰਾ ਜਨਮ ਹੀ ਅੱਜ ਹੋਇਆ। ਸੋ ਇਸ ਤਰ੍ਹਾਂ ਬਾਬਾ ਜੀ ਨੇ ਉਹਦੀ ਚਤਰਾਈ। ਫਿਰ ਅਖੀਰ ਕਹਿਣ ਲੱਗਾ, ਸੱਚੇ ਪਾਤਸ਼ਾਹ ਰਹਿਮਤ ਕਰੋ, ਮੇਰੀ ਬੇਟੀ ਦੀ ਸ਼ਾਦੀ ਹੋਈ ਆ, ਘਰ ਵਿੱਚ ਬੈਠੀ ਆ, ਸਹੁਰੇ ਲੈ ਕੇ ਨਹੀਂ ਜਾਂਦੇ, ਮੁੰਡਾ ਮੇਰੇ ਕਹਿਣੇ 'ਚ ਨਹੀਂ, ਬਾਬਾ ਜੀ ਮੇਰੀ ਜਿਹੜੀ ਤਨਖਾਹ ਬਹੁਤ ਘੱਟ ਆ, ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੁੰਦਾ। ਬਾਬਾ ਜੀ ਕਹਿੰਦੇ ਹੁਣੇ ਤਾਂ ਚਤਰਾਈਆਂ ਕਰਦਾ ਸੀ, ਦੁਨੀਆ ਨੂੰ ਖੁਸ਼ ਕਰਦਾ ਸੀ। ਬਾਬਾ ਜੀ ਕਹਿੰਦੇ ਜਿਨ੍ਹਾਂ ਨੂੰ ਗੱਪਾਂ ਮਾਰ ਮਾਰ ਕੇ ਸੁਣਾਉਣਾ ਉਹਨਾਂ ਨੂੰ ਕਹਿ ਵੀ ਮੈਂ ਤਾਂ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਮੈਂ ਬਹੁਤ ਔਖਾ, ਉਹ ਤੇਰੀ ਅਰਦਾਸ ਸੁਣਨਗੇ। ਚੁੱਪ ਹੋ ਗਿਆ। ਸੋ ਬਾਬਾ ਜੀ ਕਹਿਣ ਲੱਗੇ ਗੁਰੂ ਮਹਾਰਾਜ ਜੀ ਦੇ ਮੂਹਰੇ ਅਰਦਾਸ ਕਰ।
ਉਹਨਾਂ ਦੇ ਮੂਹਰੇ ਖੜ ਕੇ ਅਰਦਾਸ ਕਰ, ਚਤਰਾਈ ਛੱਡ ਵੀ ਸੱਚੇ ਪਾਤਸ਼ਾਹ ਮੇਰੇ ਤੇ ਰਹਿਮਤ ਕਰੋ, ਕਿਰਪਾ ਕਰੋ, ਇਹ ਦੁਨੀਆਦਾਰਾਂ ਨੇ ਕੁਛ ਨਹੀਂ ਕਰਨਾ। ਸੋ ਉਸਨੇ ਅਰਦਾਸਾਂ ਬੇਨਤੀਆਂ ਬਾਬਾ ਜੀ ਦਾ ਹੁਕਮ ਅਨੁਸਾਰ ਕੀਤੀਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਦੇ ਘਰ ਦੇ ਨਾਲ ਗੰਢ ਪਈ, ਗੰਢ ਪਈ ਤੇ ਉਹ ਬਾਬਾ ਜੀ ਦੇ ਦਰਬਾਰ ਵਿੱਚ ਹਾਜ਼ਰੀਆਂ ਭਰਨ ਲੱਗਿਆ। ਫਿਰ ਆਉਣ ਵਾਲੇ ਸਮੇਂ 'ਚ ਕਹਿਣ ਲੱਗਿਆ, ਬਾਬਾ ਜੀ ਮੇਰੀ ਧੀ ਵੀ ਆਪਣੇ ਘਰ ਚਲੀ ਗਈ, ਮੇਰਾ ਮੁੰਡਾ ਵੀ ਕਹਿਣੇ 'ਚ ਆ ਤੇ ਮੇਰੀ ਤਨਖਾਹ ਵੀ ਵੱਧ ਗਈ। ਸੋ ਇਸ ਤਰ੍ਹਾਂ ਬਾਬਾ ਜੀ ਨੇ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ। ਸੋ ਆਓ ਬਾਬਾ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਰਹਿਮਤ ਕਰੋ, ਸਾਨੂੰ ਅਰਦਾਸ ਕਰਨ ਦੀ ਜਾਚ ਬਖਸ਼ੋ। ਸੋ ਆਓ ਬਾਬਾ ਜੀ ਦੇ ਮਹਾਨ ਕਵੀ ਬਾਬਾ ਗੇਜਾ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਨੂੰ ਉਹਨਾਂ ਦੇ ਕਵੀਸ਼ਰੀ ਜਥੇ ਪਾਸੋਂ ਇਸ ਤਰ੍ਹਾਂ ਸਰਵਣ ਕਰੋ।
ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ।
ਮਿਹਰਬਾਨ ਮਿਹਰ ਤੂੰ ਕਰ ਦੇ, ਸਿਰ ਤੇ ਹੱਥ ਮਿਹਰ ਦਾ ਧਰ ਦੇ। ਮਿਹਰਬਾਨ ਮਿਹਰ ਤੂੰ ਕਰ ਦੇ, ਸਿਰ ਤੇ ਹੱਥ ਮਿਹਰ ਦਾ ਧਰ ਦੇ। ਵਿੱਚ ਇਹ ਸੋਹਣੇ ਨਾਨਕਸਰ ਦੇ ਤੱਕੇ ਅਦਬ ਨਜ਼ਾਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ।
ਮਿਹਰਾਂ ਕਰਕੇ ਸਤਿਗੁਰ ਤਾਰੋ, ਸਾਡੇ ਗੁਣ ਅਵਗੁਣ ਨਾ ਵਿਚਾਰੋ। ਮਿਹਰਾਂ ਕਰਕੇ ਸਤਿਗੁਰ ਤਾਰੋ, ਸਾਡੇ ਗੁਣ ਅਵਗੁਣ ਨਾ ਵਿਚਾਰੋ। ਦਾਤਾ ਆਪ ਦੀ ਪੈਜ ਸਵਾਰੋ, ਆਏ ਜੋ ਪਿੱਛੇ ਸਵਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ।
ਓ ਮਿਹਰਬਾਨ ਮਿਹਰ ਤੂੰ ਕਰ ਦੇ, ਸਿਰ ਤੇ ਹੱਥ ਮਿਹਰ ਦਾ ਧਰ ਦੇ। ਵਿੱਚ ਇਹ ਸੋਹਣੇ ਨਾਨਕਸਰ ਦੇ ਤੱਕੇ ਅਜਬ ਨਜ਼ਾਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ।
ਮਿਹਰਾਂ ਕਰਕੇ ਸਤਿਗੁਰ ਤਾਰੋ, ਸਾਡੇ ਗੁਣ ਅਵਗੁਣ ਨਾ ਵਿਚਾਰੋ। ਦਾਤਾ ਆਪ ਦੀ ਪੈਜ ਸਵਾਰੋ, ਆਏ ਜੋ ਪਿੱਛੇ ਸਵਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ।
ਦਾਸ ਹੈ ਖਿਨ ਖਿਨ ਭੂਲਣ ਹਾਰੇ, ਆ ਕੇ ਢਹਿ ਪਏ ਤੁਮਰੇ ਦੁਆਰੇ। ਦਾਸ ਹੈ ਖਿਨ ਖਿਨ ਭੂਲਣ ਹਾਰੇ, ਆ ਕੇ ਢਹਿ ਪਏ ਤੁਮਰੇ ਦੁਆਰੇ। ਫੜ ਕੇ ਭੁਜਾ ਜੀ ਲੇਹੋ ਅਵਾਰੇ, ਅੱਗੇ ਲੱਖਾਂ ਅਵਾਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ।
ਇਹ ਮਨ ਵਿੱਚ ਮੰਗ ਸਾਡੇ, ਨਿਵਜੇ ਚਰਨਾਂ ਨਾਲ ਤੁਹਾਡੇ। ਦੀਨ ਦਿਆਲ ਸਤਿਗੁਰੂ ਡਾਢੇ, ਭਾਵਨਾ ਸਾਨੂੰ ਪਿਆਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ।
ਉਹ ਇਹ ਜਗ ਢੂੰਡ ਢੂੰਡ ਕੇ ਸਾਰਾ, ਆ ਕੇ ਲੱਭਿਆ ਤੇਰਾ ਦੁਆਰਾ। ਇਹ ਜਗ ਢੂੰਡ ਢੂੰਡ ਕੇ ਸਾਰਾ, ਆ ਕੇ ਲੱਭਿਆ ਤੇਰਾ ਦੁਆਰਾ। ਸਾਨੂੰ ਤੇਰਾ ਇੱਕ ਸਹਾਰਾ, ਜੀਵਨ ਤੁਧ ਸਹਾਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ।
ਢਹਿ ਪਏ ਦਰ ਤੇਰੇ ਤੇ ਆ ਕੇ, ਇਹੋ ਅਰਜ਼ ਪੱਲਾ ਗਲ ਪਾ ਕੇ, ਤੇਰੇ ਚਰਨੀ ਸੀਸ ਨਵਾ ਕੇ, ਦੁੱਖ ਤੇ ਦਰਦ ਨਿਵਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ।
ਉਹ ਜਿਸ ਦੇ ਉੱਪਰ ਕਿਰਪਾ ਧਾਰੇ, ਉਸ ਦੇ ਸੰਕਟ ਤੂੰ ਸਭ ਟਾਰੇ। ਜਿਸ ਦੇ ਉੱਪਰ ਕਿਰਪਾ ਧਾਰੇ, ਉਸ ਦੇ ਸੰਕਟ ਤੂੰ ਸਭ ਟਾਰੇ। ਡੁੱਬਦਿਆਂ ਬੇੜਿਆਂ ਤਾਈਂ ਤਾਰੇ, ਚੱਪੂਲਾ ਪਾਰ ਉਤਾਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ।
ਨਾਮ ਜੋ ਭਗਤ ਵਛਲ ਹੈ ਪੈਂਦਾ, ਸਾਰ ਹੈ ਭਗਤਾਂ ਦੀ ਤੂੰ ਲੈਂਦਾ। ਅੰਗ ਸੰਗ ਭਗਤਾਂ ਦੇ ਤੂੰ ਰਹਿੰਦਾ, ਤੈਨੂੰ ਭਗਤ ਚਿਤਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ਼ ਗੁਜ਼ਾਰ ਦੇ।
ਉਹ ਮਨ ਵਿੱਚ ਧਿਆਨ ਤੁਹਾਡਾ ਧਰੀਏ, ਸਦਾ ਹੀ ਦਰਸ ਦਿਦਾਰੇ ਕਰੀਏ। ਮਨ ਵਿੱਚ ਧਿਆਨ ਤੁਹਾਡਾ ਧਰੀਏ, ਸਦਾ ਹੀ ਦਰਸ ਦਿਦਾਰੇ ਕਰੀਏ। ਹਾਜ਼ਰੀ ਸਦਾ ਸਦਾ ਹੀ ਭਰੀਏ, ਸੋਹਣੇ ਵਿੱਚ ਦਰਬਾਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ। ਗਾਈਏ ਸਦਾ ਸਦਾ ਗੁਣ ਤੇਰੇ, ਸਤਿਗੁਰ ਪ੍ਰਾਣ ਪਿਆਰੇ ਜੀ।
ਤੇਰੇ ਚਰਨਾਂ ਤੇ ਸਿਰ ਧਰੀਏ, ਬਾਰੰਬਾਰ ਡੰਡੌਤਾਂ ਕਰੀਏ। ਬਿਪਤਾ ਬਿਘਨ ਸਤਿਗੁਰੂ ਹਰੀਏ, ਸਭੇ ਕਾਜ ਸਵਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ ਗੁਜ਼ਾਰ ਦੇ। ਚਰਨਾਂ ਨਾਲ ਜੋੜ ਕੇ ਰੱਖੀ ਦਾਸ ਏ ਅਰਜ ਗੁਜ਼ਾਰ ਦੇ।